ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚ ਦੇ ਬਹੁਤ ਟੇਸਟੀ ਪਕੌੜੇ ਤੇ ਨਾਲ ਹੀ ਆਪਾਂ ਜਿਹੜਾ ਇਹ ਆਲੂ ਮਸਾਲਾ ਤਿਆਰ ਕਰਾਂਗੇ ਤੇ ਸ਼ਿਮਲਾ ਮਿਰਚਾਂ ਦੇ ਵਿੱਚ ਕਿਸ ਤਰ੍ਹਾਂ ਭਰਨਾ ਹੈਗਾ, ਉਹ ਵੀ ਤੁਹਾਨੂੰ ਸਾਰਾ ਇਹ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਵੀਡੀਓ ਬਣਾਉਣਾ ਸ਼ੁਰੂ ਕਰਦੇ ਹਾਂ। ਆਲੂ ਮਸਾਲਾ ਬਣਾਉਣ ਵਾਸਤੇ ਗੈਸ ਦੇ ਉੱਪਰ ਆਪਾਂ ਫਰਾਈ ਪੈਨ ਰੱਖਦਾ। ਫਰਾਈ ਪੈਨ ਦੇ ਵਿੱਚ 2 ਚਮਚ ਤੇਲ ਪਾ ਕੇ ਗਰਮ ਕਰ ਲਿਆ। ਅੱਧਾ ਚਮਚ ਪਾ ਦਾਂਗੇ ਜੀਰੇ ਦਾ, ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਇੱਕ ਬਰੀਕ ਕੱਟੀ ਹੋਈ ਹਰੀ ਮਿਰਚ। ਹਲਕਾ ਜਿਹਾ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਇਹਦੇ ਬੀਂ ਕੱਢੇ ਹੋਏ ਆ। ਆਪਾਂ ਜ਼ਿਆਦਾ ਨਹੀਂ ਭੁੰਨਣਾ ਹੈਗਾ ਤੇ ਸਿਰਫ ਇਹਨਾਂ ਦਾ ਕੱਚਾਪਨ ਜਿਹਾ ਹੀ ਦੂਰ ਕਰਨਾ ਹੈਗਾ, ਬਸ ਇੱਥੋਂ ਤੱਕ ਹੀ ਜਿਹੜਾ ਇਹ ਆਪਾਂ ਭੁੰਨਣਾ ਹੈਗਾ। ਟਮਾਟਰ ਨੂੰ ਭੁੰਨ ਲਿਆ। ਚਾਰ ਆਲੂ ਸੀ ਉਬਲੇ ਹੋਏ, ਇਹਨਾਂ ਨੂੰ ਛਿੱਲ ਕੇ ਇਸ ਤਰ੍ਹਾਂ ਇਹਨਾਂ ਨੂੰ ਹੱਥ ਦੇ ਨਾਲ ਹੀ ਮੈਸ਼ ਕਰ ਲਿਆ ਤੇ ਬਣ ਗਏ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਆਪਾਂ ਜਿਹੜੇ ਸ਼ਿਮਲਾ ਮਿਰਚ ਦੇ ਪਕੌੜੇ ਬਹੁਤ ਵਧੀਆ ਬਣਾਵਾਂਗੇ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਸਵਾਦ ਅਨੁਸਾਰ ਪਾ ਦਾਂਗੇ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਹਲਦੀ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਚਾਟ ਮਸਾਲੇ ਦਾ। ਚਾਟ ਮਸਾਲੇ ਦੀ ਥਾਂ ਤੇ ਤੁਸੀਂ ਅਮਚੂਰ ਪਾਊਡਰ ਵੀ ਪਾ ਸਕਦੇ ਹੋ। ਹੁਣ ਆਪਾਂ ਮਿਕਸ ਕਰ ਦਾਂਗੇ। ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਸਾਲੇ ਮਿਕਸ ਕਰਤੇ ਤੇ ਹੁਣ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ ਤੇ ਗੈਸ ਕਰ ਦਾਂਗੇ ਆਪਾਂ ਬੰਦ। ਹਾਂਜੀ, ਆਲੂ ਮਸਾਲਾ ਬਣ ਕੇ ਰੈਡੀ ਹੈ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਜਦੋਂ ਤੱਕ ਆਪਣਾ ਆਲੂ ਮਸਾਲਾ ਠੰਡਾ ਹੋਊਗਾ, ਉਦੋਂ ਤੱਕ ਜਿਹੜੀਆਂ ਆਪਾਂ ਇਹ ਮਿਰਚਾਂ ਕੱਟ ਕੇ ਤੇ ਤਿਆਰ ਕਰ ਲੈਂਦੇ ਆ ਪਕੌੜੇ ਬਣਾਉਣ ਵਾਸਤੇ। ਹਾਂਜੀ, ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਕੱਟਣਾ, ਜਿਹੜੀ ਇਹਨਾਂ ਦੀ ਆਹ ਹੈਗੀ ਨਾ ਬੈਕ ਸਾਈਡ, ਇਹ ਆਪਾਂ ਇਹਨਾਂ ਦੇ ਇਸ ਤਰ੍ਹਾਂ ਕੱਢ ਦਾਂਗੇ। ਸਾਰੀ ਮਿਰਚ ਨਹੀਂ ਚੀਰਨੀ ਗੀ, ਨਹੀਂ ਤਾਂ ਜਿਹੜੇ ਇਹ ਪਕੌੜੇ ਫਿਰ ਵਧੀਆ ਨਹੀਂ ਬਣਨੇ। ਤੇ ਆਪਾਂ ਇਹਨਾਂ ਨੂੰ ਭਰ ਕੇ ਬਣਾਵਾਂਗੇ, ਜਿਹੜਾ ਆਪਾਂ ਮਸਾਲਾ ਰੈਡੀ ਕੀਤਾ ਹੈਗਾ। ਬੀ ਇਹਨਾਂ ਦੇ ਵਿੱਚ ਹੈ ਨਹੀਂ ਤੇ ਕਾਣੀ ਵੀ ਹੈ ਨਹੀਂ ਗੀ, ਕਿਉਂਕਿ ਕਾਣੀ ਮਿਰਚ ਵੀ ਵੇਖ ਕੇ ਜਿਹੜਾ ਆਪਾਂ ਇਹ ਵੇਖਣੀ ਹੈਗੀ, ਫੇਰ ਹੀ ਆਪਾਂ ਚੀਰਨੀ, ਵਿੱਚੋਂ ਕੋਈ ਕਾਣੀ ਨਾ ਹੋਵੇਗੀ। ਤੇ ਨਾ ਹੀ ਇਹਦੇ ਵਿੱਚ ਇੰਨੇ ਜ਼ਿਆਦਾ ਬੀ ਹੈਗੇ ਤੇ ਨਾ ਹੀ ਕੋਈ ਕਾਣੀ ਹੈਗੀ ਆ। ਐਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਚੀਰ ਕੇ ਤੇ ਰੈਡੀ ਕਰ ਲਾਂਗੇ, ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਚੀਰ ਕੇ ਰੈਡੀ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਆਲੂ ਮਸਾਲਾ ਭਰਾਂਗੇ। ਹਾਂਜੀ, ਆਲੂ ਮਸਾਲਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਆਲੂ ਮਸਾਲਾ ਭਰਾਂਗੇ।
ਹਾਂਜੀ, ਐਸੇ ਤਰ੍ਹਾਂ ਜਿਹੜੀਆਂ ਸਾਰੀਆਂ ਮਿਰਚਾਂ ਆਲੂ ਮਸਾਲੇ ਨਾਲ ਭਰ ਕੇ ਰੈਡੀ ਕਰ ਲਾਂਗੇ। ਹਾਂਜੀ, ਸਾਰੀਆਂ ਸ਼ਿਮਲਾ ਮਿਰਚਾਂ ਆਪਾਂ ਆਲੂ ਮਸਾਲੇ ਨਾਲ ਭਰ ਲਈਆਂ ਹੈਗੀਆਂ। ਹਾਂਜੀ, ਹੁਣ ਆਪਾਂ ਵੇਸਣ ਦਾ ਘੋਲ ਬਣਾਵਾਂਗੇ। ਇੱਕ ਆਪਾਂ ਲੈ ਲਈ ਛੋਟੀ ਜਿਹੀ ਕੜਾਹੀ, ਜਿਹਦੇ ਵਿੱਚ ਇੱਕ ਕੌਲੀ ਆਪਾਂ ਵੇਸਣ ਪਾ ਦਾਂਗੇ, 2 ਚਮਚ ਪਾ ਦਾਂਗੇ ਆਰਾਰੋਟ, ਨਮਕ ਪਾ ਦਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਕਿਉਂਕਿ ਆਪਾਂ ਆਲੂ ਮਸਾਲੇ ਦੇ ਵਿੱਚ ਵੀ ਮਿਰਚ ਪਾਈ ਆ। ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਸਾਬਤ ਜੀਰਾ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਘੋਲ ਤਿਆਰ ਕਰਾਂਗੇ। ਹਾਂਜੀ, ਵੇਸਣ ਦਾ ਘੋਲ ਬਣਾ ਕੇ ਆਪਾਂ ਰੈਡੀ ਕਰ ਲਿਆ। ਹਾਂਜੀ, ਹੁਣ ਆਪਾਂ ਜਿਹੜੀ ਸ਼ਿਮਲਾ ਮਿਰਚ ਆਲੂ ਮਸਾਲੇ ਨਾਲ ਭਰ ਕੇ ਰੈਡੀ ਕੀਤੀ ਸੀਗੀ ਤੇ ਹੁਣ ਆਪਾਂ ਵੇਸਣ ਦੇ ਵਿੱਚ ਇਸ ਤਰ੍ਹਾਂ ਛੱਡ ਦਾਂਗੇ ਤੇ ਚਮਚ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਵੇਸਣ ਦੇ ਵਿੱਚ ਭਿਉਂ ਦਾਂਗੇ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਗੈਸ ਦੇ ਉੱਪਰ ਆਪਾਂ ਕੜਾਹੀ ਰੱਖਤੀ, ਕੜਾਹੀ ਦੇ ਵਿੱਚ ਤੇਲ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਸ਼ਿਮਲਾ ਮਿਰਚ ਨੂੰ ਕਰਾਂਗੇ ਫਰਾਈ। ਹਾਂਜੀ, ਇੱਕ ਵਾਰੀ ਆਪਾਂ ਦੋ ਸ਼ਿਮਲਾ ਮਿਰਚਾਂ ਫਰਾਈ ਕਰਾਂਗੇ ਕਿਉਂਕਿ ਕੜਾਹੀ ਥੋੜ੍ਹੀ ਜਿਹੀ ਛੋਟੀ ਆ ਤੇ ਡੂੰਘਾਈ 'ਚ ਜ਼ਿਆਦਾ, ਚੌੜਾਈ 'ਚ ਘੱਟ ਆ ਇਹ। ਆਪਾਂ ਪਾ ਦਾਂਗੇ ਉੱਪਰ ਤੇਲ। ਜ਼ਿਆਦਾ ਤੇਜ਼ ਅੱਗ ਤੇ ਨਹੀਂ ਆਪਾਂ ਇਹਨਾਂ ਨੂੰ ਫਰਾਈ ਕਰਨਾ, ਮੀਡੀਅਮ ਜਿਹੀ ਅੱਗ ਤੇ ਇਹਨਾਂ ਨੂੰ ਫਰਾਈ ਕਰਨਾ ਗਾ ਆਪਾਂ। ਤੇ ਆਪਾਂ ਹੁਣ ਹਿਲਾ ਦਾਂਗੇ। ਹਾਂਜੀ, ਸ਼ਿਮਲਾ ਮਿਰਚਾਂ ਫਰਾਈ ਹੋ ਗਈਆਂ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਕੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਬਹੁਤ ਵਧੀਆ ਜਿਹੜੇ ਇਹ ਸ਼ਿਮਲਾ ਮਿਰਚ ਦੇ ਇਸ ਤਰ੍ਹਾਂ ਪਕੌੜੇ ਵਧੀਆ ਬਣਦੇ ਹੈਗੇ ਆ। ਚੰਗੀ ਤਰ੍ਹਾਂ ਇਹਨਾਂ ਦਾ ਤੇਲ ਜਿਹਾ ਨਿਚੋੜ ਕੇ ਨਾ ਤੇ ਫਿਰ ਆਪਾਂ ਪਲੇਟ 'ਚ ਰੱਖ ਦਾਂਗੇ। ਹਾਂਜੀ, ਪਲੇਟ 'ਚ ਆਪਾਂ ਰੱਖਤੀਆਂ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਜਿਹੜੇ ਇਹ ਸ਼ਿਮਲਾ ਮਿਰਚ ਦੇ ਪਕੌੜੇ ਬਣੇ ਹੈਗੇ ਆ। ਤੇ ਹੁਣ ਆਪਾਂ ਦੂਸਰੇ ਵੀ ਇਸੇ ਤਰ੍ਹਾਂ ਹੀ ਬਣਾ ਕੇ ਰੈਡੀ ਕਰ ਲਾਂਗੇ। ਹਾਂਜੀ, ਹੁਣ ਸ਼ਿਮਲਾ ਮਿਰਚ ਆਪਾਂ ਦੂਸਰੀਆਂ ਫਰਾਈ ਕਰਦੇ ਹਾਂ।
ਹਾਂਜੀ, ਦੂਸਰਾ ਪੂਰ ਵੀ ਮਿਰਚਾਂ ਦਾ ਫਰਾਈ ਹੋ ਗਿਆ। ਉਸੇ ਤਰ੍ਹਾਂ ਹੀ ਆਪਾਂ ਕੱਢ ਲਾਂਗੇ ਤੇਲ 'ਚ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਜਿਹੜੀਆਂ ਇਹ ਬਣੀਆਂ ਹੈਗੀਆਂ ਮਿਰਚਾਂ। ਤੇ ਭਾਵਾਂ ਦੀ ਤੁਸੀਂ ਬਾਰਸ ਦੇ ਟਾਈਮ ਤੇ ਤੁਸੀਂ ਇਹਨਾਂ ਨੂੰ ਖਾਓ ਤੇ ਭਾਵਾਂ ਦੀ ਵੈਸੇ ਭਰ ਕੇ ਸ਼ਿਮਲਾ ਮਿਰਚ ਨੂੰ ਆਲੂ ਮਸਾਲੇ ਨਾਲ ਤੇ ਬਣਾ ਕੇ ਤੇ ਖਾਓ, ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੀਆਂ, ਤੁਸੀਂ ਦੇਖ ਸਕਦੇ ਹੋ। ਹਾਂਜੀ, ਤੇ ਤੁਹਾਨੂੰ ਮੈਂ ਇੱਕ ਪੀਸ ਹੁਣ ਕੱਟ ਕੇ ਵੀ ਦਿਖਾਉਣੀ ਹੈਗੀ ਸ਼ਿਮਲਾ ਮਿਰਚ ਦਾ। ਆਰਾਰੋਟ ਨਾਲ ਕਿ ਜਿਹੜੇ ਇਹ ਵਧੀਆ ਕ੍ਰਿਸਪੀ, ਇਹ ਵਧੀਆ ਟੇਸਟੀ ਬਣਦੇ ਹੈਗੇ, ਤਾਈਓ ਆਪਾਂ ਜਿਹੜਾ ਆਰਾਰੋਟ ਪਾਇਆ ਸੀਗਾ ਵੇਸਣ ਦੇ ਵਿੱਚ। ਤੇ ਵੀ ਨਾਲ ਰੱਖ ਦਿਆਂਗੇ ਆਪਾਂ ਟਮਾਟਰਾਂ ਦੀ ਸੌਸ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖੋ ਇਸ ਤਰ੍ਹਾਂ ਦੇ ਸ਼ਿਮਲਾ ਮਿਰਚ ਦੇ ਪਕੌੜੇ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.